ਸੋ ਇੰਡਸਟਰੀ ਦੇ ਵਿੱਚ ਕਿੰਨਾ ਕੁ ਸਰਵਾਈਵਲ ਔਖਾ ਹੈ, ਅਗਰ ਬੀਇੰਗ ਅ ਗਰਲ ਤੁਹਾਨੂੰ ਮੈਂ ਪੁੱਛਾਂ, ਕਿਉਂਕਿ ਅ, ਆਪਾਂ ਨੂੰ ਸਟਰਗਲ ਤਾਂ ਕਰਨਾ ਪੈਂਦਾ ਹੈ, ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ ਹੈ ਨਾ। ਸੋ ਤੁਸੀਂ ਵੀ being artist, being a girl, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਸਟਰਗਲ ਹੈ ਕੁੜੀਆਂ ਦੇ ਲਈ ਸਪੈਸ਼ਲੀ?
ਵੈਸੇ ਦੱਸਾਂ ਤਾਂ ਮੈਂ ਹਲੇ ਸ਼ਾਇਦ ਮੈਂ ਉਸ ਲੈਵਲ 'ਤੇ ਪਹੁੰਚੀ ਨਹੀਂ ਕਿ ਮੈਂ ਇਸ ਚੀਜ਼ ਬਾਰੇ ਕੁਛ ਵੀ ਬੋਲਾਂ। ਮੈਂ ਵੀ ਇੱਕ ਮਤਲਬ ਜਰਨੀ 'ਚ ਹੀ ਹਾਂ। ਮੈਨੂੰ ਲੱਗਦਾ ਕਿ ਸਿਰਫ ਇੱਥੇ ਦੀ ਸਟਰਗਲ ਨਹੀਂ ਹੈ ਇਹ, ਹਰ ਇੱਕ, ਮੈਂ ਇੱਕ ਇੰਜੀਨੀਅਰ ਵੀ ਰਹੀ ਹਾਂ, ਹਰ ਇੱਕ ਸੈਕਟਰ 'ਚ ਇਹ ਸੇਮ ਸਟਰਗਲ ਹੈ, ਕਿਉਂਕਿ ਤੁਸੀਂ ਜਦ ਕਹਿੰਦੇ ਨਾ ਜਦ ਪਹਾੜ ਚੜ੍ਹਨਾ ਹੁੰਦਾ ਤਾਂ ਸਟਰਗਲ ਤਾਂ ਹੁੰਦੀ ਹੈ। ਲਾਈਕ ਫਿਰ ਫਿਰ ਤੁਹਾਨੂੰ ਇਹ ਮੈਟਰ ਵੀ ਨਹੀਂ ਕਰਦਾ ਕਿ ਮੇਰੇ ਕੋਲ ਇਹ ਪ੍ਰੋਬਲਮਸ ਆ ਰਹੀਆਂ ਨੇ, ਨਹੀਂ ਆ, ਕਿਉਂਕਿ ਤੁਹਾਨੂੰ ਫਿਰ ਇੱਕ ਏਮ ਹੁੰਦਾ ਕਿ ਨਹੀਂ, ਮੈਂ ਉੱਥੇ ਤੱਕ ਪਹੁੰਚਣਾ।
ਸੋ Naiqra, ਤੁਸੀਂ ਪਿੱਛੋਂ ਕਿੱਥੋਂ ਬਿਲੋਂਗ ਕਰਦੇ ਹੋ ਔਰ ਕਿੱਦਾਂ ਪਹੁੰਚੇ ਮੋਹਾਲੀ?
ਮੈਂ ਕਪੂਰਥਲਾ ਤੋਂ ਬਿਲੋਂਗ ਕਰਦੀ ਹਾਂ ਔਰ ਮੈਂ ਇੰਜੀਨੀਅਰਿੰਗ ਕੀਤੀ ਹੈ। ਹਾਂਜੀ, ਮੇਰੇ ਪਾਪਾ ਰੇਲਵੇ ਰਿਟਾਇਰਡ ਨੇ ਅਤੇ ਮੈਂ ਇੰਜੀਨੀਅਰਿੰਗ ਕੀਤੀ ਹੈ ਐਲ ਪੀ ਯੂ ਤੋਂ। ਸੋ ਪਹਿਲਾਂ ਇੰਜੀਨੀਅਰ ਹੀ ਸੀ ਮੈਂ, ਉਸ ਤੋਂ ਬਾਅਦ ਫਿਰ ਫੇਸਬੁੱਕ 'ਤੇ ਵੀਡੀਓਜ਼ ਬਣਾਉਂਦੀ ਹੁੰਦੀ ਸੀ। ਟੁੱਟ ਚੁੱਕੀ ਮੈਂ, ਨਾਲੇ ਟੁੱਟ ਚੁੱਕੀ ਯਾਰੀ, ਫਿਰ ਵੀ ਕਿਉਂ ਹੁੰਦਾ ਅਹਿਸਾਸ ਕਈ ਵਾਰੀ। ਪਤਾ ਹੁੰਦਾ ਉਹਨੇ ਮੁੜ ਜਾਣਾ, ਮੈਂ ਪਾਗਲ ਨੇ ਫਿਰ ਉਹਦੀ ਹੋ ਜਾਣਾ। ਅੱਜ ਵੀ ਜੇ ਮੁੜ ਆਇਆ ਉਹ, ਮੈਂ ਪਾਗਲ ਨੇ ਫਿਰ ਉਹਦੀ ਹੋ ਜਾਣਾ। ਅੱਜ ਵੀ ਜੇ ਮੁੜ ਆਇਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਮੈਂ ਤੇਰੇ ਕੁਰਬਾਨ। ਤੁਸੀਂ ਜਿਵੇਂ ਮੇਰੇ ਪਿੱਛੇ ਪੋਸਟਰ ਦੇਖ ਰਹੇ ਹੋ, ਇਹ ਜਲਦ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਸੋ ਮੇਰੇ ਨਾਲ ਵੈਰੀ ਬਿਊਟੀਫੁਲ Naiqra ਹੈਗੇ ਨੇ। Naiqra ਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ Naiqra ਦਾ ਬਹੁਤ ਅਹਿਮ ਕਿਰਦਾਰ ਹੈ ਇਸ ਫਿਲਮ ਦੇ ਵਿੱਚ। ਔਰ Naiqra, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੈਨਿਕ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਹਿਲਾਂ ਤਾਂ ਤੁਸੀਂ ਗੁਲਾਬੀ ਬਣ ਕੇ ਆਏ ਹੋ ਅੱਜ, ਹੈ ਨਾ? ਸ਼ਗਨ ਵਾਲਾ ਕੰਮ ਹੈ ਨਾ, ਇਹ ਸ਼ਗਨ ਵਾਲੇ ਕਲਰ ਹੁੰਦੇ ਨੇ, ਔਰ ਅੱਜ ਤੁਸੀਂ ਪੀਸੀ ਦੇ ਵਿੱਚ ਸਾਡੇ ਨਾਲ ਬੈਠੇ ਹੋ ਔਰ ਇੰਟਰਵਿਊ ਕਰ ਰਹੇ ਹਾਂ ਆਪਾਂ, ਔਰ you are looking like you know ਸੋਹਣੇ ਲੱਗ ਰਹੇ ਹੋ, ਬੇਸਿਕਲੀ ਸੂਟ ਜੱਚ ਰਿਹਾ ਪਾਇਆ। ਸੋ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਵੈਸੇ ਵੀ ਰਿਕੁਆਇਰਮੈਂਟ ਹੁੰਦੀ ਹੈ, ਹੈ ਨਾ, ਕਿ ਪੰਜਾਬੀ ਸੂਟ ਵਾਲੀਆਂ ਕੁੜੀਆਂ ਹੀ ਆਪਾਂ ਆਪਾਂ ਫਿਲਮਾਂ ਦੇ ਵਿੱਚ ਰੱਖਣੀਆਂ ਨੇ, ਰਾਈਟ, ਲੈਣੀਆਂ ਨੇ। ਸੋ Naiqra, ਤੁਸੀਂ ਗਾਣੇ ਕਰਦੇ ਹੋ, ਤੁਸੀਂ ਤੁਹਾਡੀ ਆਵਾਜ਼ ਸੁਣੀ ਆ, ਬਹੁਤ ਸੋਹਣੀ ਆ, ਸੋਲਫੁਲ ਵੋਇਸ। ਫਿਲਮ ਕੀਤੀ ਹੈ, ਪਹਿਲਾਂ ਮੋੜ 'ਚ ਦੇਖਿਆ, ਹੁਣ ਇਹਦੇ ਵਿੱਚ ਦੇਖਿਆ ਸੀ ਤੁਹਾਨੂੰ ਟੀਜ਼ਰ ਦੇ ਵਿੱਚ, ਪੋਸਟਰ ਸੋਹਣਾ ਲੱਗ ਰਿਹਾ। So how was your experience overall?
ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਮੋੜ ਤੋਂ ਬਾਅਦ ਇਹ ਮੇਰਾ ਸੈਕਿੰਡ ਪ੍ਰੋਜੈਕਟ ਹੈ ਔਰ ਇਹਦੇ ਵਿੱਚ ਮੈਨੂੰ ਕੰਮ, ਮਤਲਬ ਮੇਰਾ ਗ੍ਰਾਫ ਵੀ ਬਹੁਤ ਮਤਲਬ ਵੱਡਾ ਗ੍ਰਾਫ ਹੈ, ਕਿਉਂਕਿ ਮੈਂ ਇਹਦੇ ਵਿੱਚ ਇੱਕ ਇੰਪੋਰਟੈਂਟ ਰੋਲ ਨਿਭਾ ਰਹੀ ਹਾਂ ਨੂਰ ਦਾ। ਸੋ ਇਹ ਮੂਵੀ ਜਿਹੜੀ ਹੈ ਮੈਂ ਤੇਰੇ ਕੁਰਬਾਨ, ਇਹ ਮੁਹੱਬਤ ਇਸ਼ਕ ਨੂੰ ਦਰਸਾਉਂਦੀ ਹੈ ਤੇ ਕਿੱਦਾਂ ਨੂਰ ਦਾ ਕਰੈਕਟਰ ਜਿਹੜਾ ਤਿੰਨ ਸੌ ਸੱਠ ਡਿਗਰੀ ਰਿਵੋਲਵ ਹੋਏਗਾ, ਕਿੱਦਾਂ ਹੋਏਗਾ, ਮਤਲਬ ਕਿੱਦਾਂ ਦੀ ਉਹ ਚੁਲਬੁਲੀ ਜਿਹੀ ਕੁੜੀ ਹੈ, ਕਿਵੇਂ ਉਹਦੀ ਲਾਈਫ ਦੀ ਜਰਨੀ ਹੈ। ਮੈਨੂੰ ਲੱਗਦਾ ਹਰ ਕੁੜੀ ਸ਼ਾਇਦ ਨੂਰ ਨਾਲ ਥੋੜ੍ਹਾ ਬਹੁਤ ਰਿਲੇਟ ਕਰ ਪਾਏਗੀ, ਕਿਉਂਕਿ ਮੁਹੱਬਤ ਜਦ ਕੁੜੀਆਂ ਨੂੰ ਹੁੰਦੀ ਹੈ ਤਾਂ ਮੈਨੂੰ ਲੱਗਦਾ ਕਿ ਕੁੜੀਆਂ ਆਪਣੇ ਆਪ ਨੂੰ ਜ਼ਿਆਦਾ ਸਰੈਂਡਰ ਕਰ ਦਿੰਦੀਆਂ ਨੇ ਜਦੋਂ ਉਹਨਾਂ ਨੂੰ ਮੁਹੱਬਤ ਹੁੰਦੀ ਹੈ। ਸੋ ਕਿਤੇ ਨਾ ਕਿਤੇ ਨੂਰ ਉਹੀ ਹੈ ਜੋ ਤੁਸੀਂ ਫੀਲ ਕਰਦੇ ਹੋ।
Okay, so Professor the character, ex professor, right, if I am not wrong? Professor, okay, ਤੁਸੀਂ ਸਟੂਡੈਂਟ ਫਿਲਮ 'ਚ, ਓਕੇ ਓਕੇ, ਉਹ Professor ਸਾਵਨ ਨੇ, right? That's good. Okay, real life ਦੇ ਨਾਲ ਤਾਂ ਨਹੀਂ ਜਾਰੀ ਹੋਏਗੀ, ਬਟ ਆਬਵੀਅਸ, ਰਾਈਟ? ਪਰ ਕੁਝ ਮੈਮਰੀਜ਼ ਹੋਈਆਂ ਰੀਫਰੈਸ਼ ਫਿਲਮ ਕਰਨ ਦੇ ਨਾਲ? ਕਦੇ ਕਾਲਜ ਟਾਈਮ ਕ੍ਰਸ਼ ਸੀਗਾ ਕੋਈ? ਮੈਂ ਜ਼ਰੂਰ ਜਾਣਨਾ ਚਾਹੂੰਗੀ ਕੁਝ ਉੱਦਾਂ ਦੀਆਂ ਮੈਮਰੀਜ਼, ਕੁਝ ਲੱਗਿਆ ਤੁਹਾਨੂੰ ਕਿ ਦੁਬਾਰਾ ਹੈ ਨਾ ਮੇਰੇ ਸਾਹਮਣੇ ਆ ਰਿਹਾ ਉਹ ਟਾਈਮ?
ਉਹ ਮੈਂ ਮੈਂ ਜਿਵੇਂ ਕਿ ਬਾਈ ਪ੍ਰੋਫੈਸ਼ਨ ਮੈਂ ਪਹਿਲੇ ਇੰਜੀਨੀਅਰ ਸੀ ਤੇ ਮੈਂ ਸ਼ੁਰੂ ਤੋਂ ਬਹੁਤ ਜ਼ਿਆਦਾ ਬੁੱਕ ਵਾਰਮ ਰਹੀ ਹਾਂ, like very introvert, so I was not, ਮੈਂ ਇੰਨਾ ਜ਼ਿਆਦਾ, ਮੈਨੂੰ ਲੱਗਦਾ ਮੈਂ ਇਹ ਵਾਲਾ ਬਸ ਮੈਂ ਇਹੀ ਐਕਸਪਲੋਰ ਕਰਨਾ ਰਹਿ ਗਿਆ ਕਿ ਮੈਂ ਪਿਆਰ ਮੁਹੱਬਤ ਐਕਸਪਲੋਰ ਨਹੀਂ ਕਰ ਪਾਈ। ਬਟ ਹਾਂ, ਮੂਵੀਜ਼ ਦੇਖ ਕੇ ਆਫ ਕੋਰਸ ਮੈਨੂੰ, ਮੈਂ ਐਸ ਆਰ ਕੇ ਸਰ ਮੇਰਾ like is is an idol for me, so ਉਹ ਆਪਣੇ ਆਪ 'ਚ romance ਕਿੰਗ ਨੇ। ਸੋ ਉਹਨਾਂ ਤੋਂ ਥੋੜ੍ਹਾ ਬਹੁਤ ਜਿਵੇਂ ਮੈਂ romance ਸਿੱਖਿਆ, ਮੈਨੂੰ ਲੱਗਦਾ ਮੈਂ ਉਹਨਾਂ ਤੋਂ ਹੀ ਸਿੱਖ ਰਹੀ ਹਾਂ ਥੋੜ੍ਹਾ ਬਹੁਤ। ਅਦਰਵਾਈਜ਼ ਇਹ ਚੀਜ਼ ਮੈਂ ਐਕਸਪਲੋਰ ਨਹੀਂ ਕਰ ਪਾਈ। ਬਟ ਇਹ ਮੂਵੀ ਨੇ ਮੈਨੂੰ ਥੋੜ੍ਹਾ ਬਹੁਤ ਉਹ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਕਿ ਅਗਰ ਤੁਹਾਨੂੰ ਪਿਆਰ ਹੁੰਦਾ ਤਾਂ ਕਿੱਦਾਂ ਫੀਲ ਹੁੰਦਾ ਹੈ, ਕਿੱਦਾਂ ਤੁਸੀਂ ਆਪਣੀ ਲਾਈਫ ਨੂੰ ਉਹਦੇ ਅਕੋਰਡਿੰਗ ਢਾਲਦੇ ਹੋ। ਸੋ ਇਹ ਨੂਰ ਤੋਂ ਮੈਂ ਬਹੁਤ ਕੁਝ ਸਿੱਖਿਆ ਮੈਨੂੰ ਲੱਗ ਰਿਹਾ। ਯਾ
ਗੁੱਡ। ਤੇ romance ਕਰਨਾ ਔਖਾ ਲੱਗਿਆ, ਜਿੱਦਾਂ ਤੁਸੀਂ ਦੱਸਿਆ ਕਿ that you are very introvert?
ਹਾਂਜੀ, ਔਖਾ ਤਾਂ ਹੁੰਦਾ ਹੈ ਕਿ
ਕਿੰਨਾ ਔਖਾ ਸੀ?
ਔਖਾ ਸੀ romance ਥੋੜ੍ਹਾ ਔਖਾ ਸੀ, ਬਟ ਮੇਰੇ ਜਿਹੜੇ ਕੋ ਐਕਟਰਸ ਨੇ ਬੰਟੀ ਸਰ ਔਰ ਸਾਵਨ ਮੈਮ, ਇਹਨਾਂ ਨਾਲ ਸਭ ਸੌਖਾ ਹੋ ਗਿਆ ਕਿਉਂਕਿ they are very good actors ਤੇ ਵਧੀਆ ਲੱਗਿਆ ਇਹਨਾਂ ਨਾਲ ਕੰਮ ਕਰਕੇ।
ਸੋ Naiqra ਫਿਲਮ ਕਿੱਦਾਂ ਪਹੁੰਚਦੀ ਹੈ ਮੈਂ ਤੇਰੇ ਕੁਰਬਾਨ ਤੁਹਾਡੇ ਤੱਕ?
ਮੈਂ ਉਮੇਸ਼ ਸਰ ਨਾਲ ਸਾਈਨਡ ਆ, ਉਮੇਸ਼ ਕਰਮਾ ਵਾਲਾ ਜੀ ਨਾਲ, ਤੇ ਉਹਨਾਂ ਦੇ ਫਰੈਂਡ ਨੇ ਇੰਦਰਜੀਤ ਗਿੱਲ, ਜਿਹੜੇ ਸਾਡੇ ਮੂਵੀ ਦੇ ਐਗਜ਼ੀਕਿਊਟਿਵ ਪ੍ਰੋਡਿਊਸਰ ਵੀ ਨੇ, ਤੇ ਉਹਨਾਂ ਨੇ ਸਰ ਨੂੰ ਸਕ੍ਰਿਪਟ ਬਾਰੇ ਦੱਸਿਆ ਤੇ ਫਿਰ ਸਰ ਨੇ ਮੈਨੂੰ ਦੱਸ ਕਿਹਾ ਕਿ ਨਰੇਟ ਕਰਨੀ ਹੈ ਮੂਵੀ, ਤੇ ਫਿਰ ਨਰੇ ਨਰੇਸ਼ਨ ਹੋਈ। ਤੇ ਜਦ ਨਰੇਸ਼ਨ ਹੋ ਰਹੀ ਸੀ ਨਾ, ਲਿਟਰਲੀ ਮੈਂ ਦੱਸਦੀ ਹਾਂ, ਐਂਡ ਵਿੱਚ ਮੇਰੀ ਅੱਖਾਂ 'ਚ ਪਾਣੀ ਸੀ ਐਂਡ ਮੈਂ ਪ੍ਰੋਮਿਸ ਕਰਦੀ ਹਾਂ ਕਿ ਤੁਹਾਡੀ ਵੀ ਅੱਖਾਂ ਲਾਸਟ ਜਾ ਕੇ ਵੈਟ ਜ਼ਰੂਰ ਹੋਣਗੀਆਂ, ਇੱਦਾਂ ਦੀ ਸਟੋਰੀ ਹੈ। ਸੋ ਬਸ ਉੱਥੇ ਹੀ ਕਨੈਕਟ ਹੋ ਗਈ ਸੀ ਮੈਂ ਮੈਂ ਸ਼ੁਰੂ ਤੋਂ ਇੱਦਾਂ ਹੀ ਨੂਰ ਨਾਲ, ਮੈਂ ਪਰਸਨਲੀ ਦੱਸਾਂ ਤਾਂ ਮੈਂ ਉੱਥੇ ਹੀ ਕਨੈਕਟ ਹੋ ਗਈ ਸੀ ਤੇ ਮੈਨੂੰ ਸੀ ਕਿ ਨਹੀਂ, ਇਹ ਕਰੈਕਟਰ ਮੈਂ ਕਰਨਾ ਹੈ। Then Umesh sir, like he take he takes the decision, so it happened.
So industry ਦੇ ਵਿੱਚ ਕਿੰਨਾ ਕੁ ਸਰਵਾਈਵਲ ਔਖਾ ਹੈ, ਅਗਰ ਬੀਇੰਗ ਅ ਗਰਲ ਤੁਹਾਨੂੰ ਮੈਂ ਪੁੱਛਾਂ? ਕਿਉਂਕਿ ਅ, ਆਪਾਂ ਨੂੰ ਸਟਰਗਲ ਤਾਂ ਕਰਨਾ ਪੈਂਦਾ ਹੈ, ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ ਹੈ ਨਾ। ਸੋ ਤੁਸੀਂ ਵੀ being artist, being a girl, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਸਟਰਗਲ ਹੈ ਕੁੜੀਆਂ ਦੇ ਲਈ ਸਪੈਸ਼ਲੀ?
ਵੈਸੇ ਦੱਸਾਂ ਤਾਂ ਮੈਂ ਹਲੇ ਸ਼ਾਇਦ ਮੈਂ ਉਸ ਲੈਵਲ 'ਤੇ ਪਹੁੰਚੀ ਨਹੀਂ ਕਿ ਮੈਂ ਇਸ ਚੀਜ਼ ਬਾਰੇ ਕੁਛ ਵੀ ਬੋਲਾਂ। ਮੈਂ ਵੀ ਇੱਕ ਮਤਲਬ ਜਰਨੀ 'ਚ ਹੀ ਹਾਂ। ਮੈਨੂੰ ਲੱਗਦਾ ਕਿ ਸਿਰਫ ਇੱਥੇ ਦੀ ਸਟਰਗਲ ਨਹੀਂ ਹੈ ਇਹ, ਹਰ ਇੱਕ, ਮੈਂ ਇੱਕ ਇੰਜੀਨੀਅਰ ਵੀ ਰਹੀ ਹਾਂ, ਹਰ ਇੱਕ ਸੈਕਟਰ 'ਚ ਇਹ ਸੇਮ ਸਟਰਗਲ ਹੈ, ਕਿਉਂਕਿ ਤੁਸੀਂ ਜਦ ਕਹਿੰਦੇ ਨਾ ਜਦ ਪਹਾੜ ਚੜ੍ਹਨਾ ਹੁੰਦਾ ਤਾਂ ਸਟਰਗਲ ਤਾਂ ਹੁੰਦੀ ਹੈ। ਲਾਈਕ ਫਿਰ ਫਿਰ ਤੁਹਾਨੂੰ ਇਹ ਮੈਟਰ ਵੀ ਨਹੀਂ ਕਰਦਾ ਕਿ ਮੇਰੇ ਕੋਲ ਇਹ ਪ੍ਰੋਬਲਮਸ ਆ ਰਹੀਆਂ ਨੇ, ਨਹੀਂ ਹੈ, ਕਿਉਂਕਿ ਤੁਹਾਨੂੰ ਫਿਰ ਇੱਕ ਏਮ ਹੁੰਦਾ ਕਿ ਨਹੀਂ, ਮੈਂ ਉੱਥੇ ਤੱਕ ਪਹੁੰਚਣਾ ਹੈ। ਅਤੇ ਕਿਤੇ ਨਾ ਕਿਤੇ ਹਾਂਜੀ ਹੁੰਦਾ ਥੋੜ੍ਹਾ ਬਹੁਤ ਕੁੜੀਆਂ ਲਈ ਹੋ ਜਾਂਦੇ ਕੁਝ ਚੈਲੰਜਿਸ, ਬਟ ਠੀਕ ਹੈ, ਮੈਨੂੰ ਲੱਗਦਾ ਜੇ ਤੁਸੀਂ ਵਧੀਆ ਇਨਸਾਨ ਹੋ ਤਾਂ ਤੁਸੀਂ ਉਹਨਾਂ ਚੈਲੰਜਿਸ ਨੂੰ ਓਵਰਕਮ ਕਰ ਜਾਂਦੇ ਹੋ and then they are not no longer challenges for you. ਫਿਰ ਮਤਲਬ ਏਮ ਲਈ you should be like focused on aim. ਜਿਵੇਂ ਉਹੀ ਗੱਲ ਹੈ ਕਿ ਜਿਵੇਂ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਕਿਹਾ ਸੀ ਤੀਰ ਮਾਰਨ ਲਈ, so he was just looking for like into the eye, ਤੇ ਫੋਕਸ ਦੀ ਗੱਲ ਹੈ ਬਸ, ਚੈਲੰਜਸ ਤਾਂ ਫਿਰ ਹੋ ਹੀ ਜਾਂਦੇ ਨੇ ਸੋਲਵ।
ਸੋ Naiqra, ਤੁਹਾਨੂੰ ਚੰਗੇ ਔਰ ਬੁਰੇ ਇਨਸਾਨ ਦੀ ਪਰਖ ਕਿੱਦਾਂ ਹੁੰਦੀ ਹੈ? ਕਿਵੇਂ ਕਰਦੇ ਹੋ? ਕਿਵੇਂ ਤੁਹਾਨੂੰ ਪਤਾ ਲੱਗਦਾ ਹੈ that he is a good guy or he is not a good?
ਮੈਨੂੰ ਲੱਗਦਾ ਕਿ ਕਿਸੇ ਵੀ ਇਨਸਾਨ ਦੀ ਜਦ ਤੁਹਾਨੂੰ ਪਹਿਲੀ ਵਾਰ ਮਿਲ ਕੇ ਤਾਂ ਤੁਸੀਂ ਨਹੀਂ ਜੱਜ ਕਰ ਪਾਉਂਦੇ, ਬਟ ਫਿਰ ਵੀ ਉਹਨਾਂ ਦੀ ਕੁਝ ਚੀਜ਼ਾਂ ਲਾਈਕ ਉਹ ਕਿਸ ਕਿੱਦਾਂ ਤੁਹਾਨੂੰ ਰਿਸਪੈਕਟ ਦੇ ਰਹੇ ਨੇ ਜਾਂ ਕਿਸ ਸਾਹਮਣੇ ਵਾਲੇ ਨੂੰ ਕਿੱਦਾਂ ਰਿਸਪੈਕਟ ਦੇ ਰਹੇ ਨੇ। ਤਾਂ ਮੇਰੇ ਹਿਸਾਬ ਨਾਲ ਕਿ ਬੰਦਾ ਕਿੱਦਾਂ ਕਿਸੇ ਨੂੰ ਰਿਸਪੈਕਟ ਦੇ ਰਿਹਾ, ਇਹ ਮੇਰੇ ਲਈ ਬਹੁਤ ਵੱਡਾ ਇੱਕ ਇੱਕ ਪੁਆਇੰਟ ਹੈ ਕਿ ਹਾਂ, ਇਹ ਚੀਜ਼ ਹੋਣੀ ਚਾਹੀਦੀ ਕਿ ਰਿਸਪੈਕਟ ਤਾਂ ਜ਼ਰੂਰੀ ਹੈ, ਚਾਹੇ ਤੁਸੀਂ ਫਿਰ ਕੁਛ ਵੀ ਹੋ, ਲਾਈਕ it doesn't matter ਕਿ ਤੁਸੀਂ ਕਿੱਦਾਂ ਦੇ ਵੀ ਹੋ, ਬਟ ਜੇ ਤੁਸੀਂ ਰਿਸਪੈਕਟ ਨਹੀਂ ਦੇ ਰਹੇ ਤਾਂ ਫਿਰ ਉਹ ਲੱਗਦਾ ਕਿ ਫਿਰ ਉਹ ਪੜ੍ਹਾਈ ਵੀ ਮਾਇਨੇ ਨਹੀਂ ਰੱਖਦੀ, ਫਿਰ ਤੁਹਾਡੇ ਮੁਕਾਮ ਵੀ ਮਾਇਨੇ ਨਹੀਂ ਰੱਖਦੇ ਫਿਰ। ਯਾ
ਸੋ Naiqra, ਤੁਸੀਂ ਪਿੱਛੋਂ ਕਿੱਥੋਂ ਬਿਲੋਂਗ ਕਰਦੇ ਹੋ ਔਰ ਕਿੱਦਾਂ ਪਹੁੰਚੇ ਮੋਹਾਲੀ?
ਮੈਂ ਕਪੂਰਥਲਾ ਤੋਂ ਬਿਲੋਂਗ ਕਰਦੀ ਹਾਂ ਔਰ ਮੈਂ ਇੰਜੀਨੀਅਰਿੰਗ ਕੀਤੀ ਹੈ। ਹਾਂਜੀ, ਮੇਰੇ ਪਾਪਾ ਰੇਲਵੇ ਰਿਟਾਇਰਡ ਨੇ ਅਤੇ ਮੈਂ ਇੰਜੀਨੀਅਰਿੰਗ ਕੀਤੀ ਹੈ ਐਲ ਪੀ ਯੂ ਤੋਂ। ਸੋ ਪਹਿਲਾਂ ਇੰਜੀਨੀਅਰ ਹੀ ਸੀ ਮੈਂ, ਉਸ ਤੋਂ ਬਾਅਦ ਫਿਰ ਫੇਸਬੁੱਕ 'ਤੇ ਵੀਡੀਓਜ਼ ਬਣਾਉਂਦੀ ਹੁੰਦੀ ਸੀ।
ਤੇ ਕੀ ਕਿਹੜੀ ਵੀਡੀਓ ਨੇ ਬ੍ਰੇਕ ਦਿੱਤਾ Naiqra ਨੂੰ?
ਵੀਡੀਓ ਤਾਂ ਇੱਦਾਂ ਨਹੀਂ, ਮਤਲਬ ਕੁਛ ਕੁਛ ਮੈਂ ਵੀ ਵੀਡੀਓ ਬਣਾਈ ਸੀ ਇੱਕ, I guess ਉਹ Song ਆਇਆ ਸੀ ਕਪੂਰ ਐਂਡ ਸੰਸ the Song ਸੀ, ਹੁਣ ਮੈਨੂੰ ਪ੍ਰੋਪਰ ਨਾਮ ਨਹੀਂ ਯਾਦ ਉਸ Song ਦਾ, ਕੋਈ Song ਸੀ ਤੇ ਉਸ ਤੋਂ ਹਨੀ ਸਰਾ ਜੀ ਜਿਹੜੇ ਸੀ ਉਹਨਾਂ ਨੇ ਮੈਨੂੰ ਵੀਡੀਓ ਦੇਖੀ ਐਂਡ he approached ਮੀ, ਫਿਰ ਉਹਨਾਂ ਨਾਲ ਮੈਂ ਸਾਈਨ ਹੋਈ। ਐਂਡ then ਫਿਰ ਹਨੀ ਸਰਾ ਜਿਹੜੇ ਸੀ ਉਹ ਉਮੇਸ਼ ਸਰ ਦੇ ਵਧੀਆ ਫਰੈਂਡ ਨੇ, ਅਤੇ ਫਿਰ ਉਹਨਾਂ ਨੇ ਮੈਨੂੰ ਉੱਥੇ ਸਾਈਨ ਕਰਵਾਇਆ। ਉਸ ਤੋਂ ਪਹਿਲਾਂ ਮੈਂ ਬਸ ਵੀਡੀਓ ਬਣਾਉਂਦੀ ਸੀ, ਪੇਰੈਂਟਸ ਨੂੰ ਨਹੀਂ ਦੱਸਿਆ ਹੋਇਆ ਸੀ, ਇਸ ਲਈ ਮੇਰਾ ਨਾਮ ਵੀ ਉੱਦਾਂ Naiqra ਨਾਮ ਮੇਰਾ ਰੀਅਲ ਨੇਮ ਨਹੀਂ ਹੈ, ਮੇਰਾ ਆਰਟਿਸਟ ਨੇਮ ਹੈ। ਅਤੇ ਮੇਰੇ parents Navdeep, ਯਾ ਨਵਦੀਪ ਮੇਰਾ ਰੀਅਲ ਨੇਮ ਹੈ ਅਤੇ Naiqra ਮੇਰੇ ਪੇਰੈਂਟਸ ਮੇਰਾ ਨਾਮ ਨੂੰ ਮਿਲਾ ਕੇ ਬਣਦਾ ਹੈ, because ਮੈਂ ਉਹਨਾਂ ਨੂੰ ਤਾਂ ਦੱਸਿਆ ਨਹੀਂ ਹੋਇਆ ਸੀ ਅਤੇ ਉਹਨਾਂ ਦੀ ਬਲੈਸਿੰਗਸ ਚਾਹੁੰਦੀ ਸੀ, ਸੋ that's why.
What's your real name?
Very very good in fact. So ਕਿਹੜਾ ਗਾਣਾ ਅ, ਤੁਸੀਂ ਗਾਇਆ ਜਿਹੜਾ ਇੱਥੇ ਤੱਕ ਪਹੁੰਚਿਆ ਔਰ ਕਿਹੜੇ ਗਾਣੇ ਨੇ ਬ੍ਰੇਕ ਦਿੱਤੀ? ਅਫੀਸ਼ੀਅਲੀ ਫਸਟ Song ਕਿਹੜਾ ਸੀਗਾ ਤੁਹਾਡਾ?
ਆਫੀਸ਼ੀਅਲੀ ਫਸਟ Song ਮੇਰਾ ਕਵਰ Song ਸੀ ਪਾਗਲ। ਵੈਸੇ ਮੇਰਾ ਪਰ ਜਿਹੜਾ ਮੇਰਾ ਆਪਣਾ Song ਸੀ ਉਹ ਰੁਲਾਵਾਂਗੇ ਸੀ, ਪਰ ਮੈਂ ਪਾਗਲ ਦੀ ਲਾਈਨ ਕੁਝ ਸੁਣਾਉਣਾ ਚਾਹੁੰਦੀ ਹਾਂ। ਟੁੱਟ ਚੁੱਕੀ ਮੈਂ, ਨਾਲੇ ਟੁੱਟ ਚੁੱਕੀ ਯਾਰੀ, ਫਿਰ ਵੀ ਕਿਉਂ ਹੁੰਦਾ ਅਹਿਸਾਸ ਕਈ ਵਾਰੀ, ਪਤਾ ਹੁੰਦਾ ਉਹਨੇ ਮੁੜ ਜਾਣਾ। ਮੈਂ ਭੁੱਲ ਗਈ ਲਾਈਨਸ। ਪਰ ਮੈਂ ਪਾਗਲ ਨੇ ਫਿਰ ਉਹਦੀ ਹੋ ਜਾਣਾ, ਅੱਜ ਵੀ ਜੇ ਮੁੜ ਆਇਆ ਉਹ। ਮੈਂ ਪਾਗਲ ਨੇ ਫਿਰ ਉਹਦੀ ਹੋ ਜਾਣਾ, ਅੱਜ ਵੀ ਜੇ ਮੁੜ ਆਇਆ ਉਹ।
ਸਟੂਡੀਓ 'ਚ ਟਾਈਮ ਕਿਵੇਂ ਨਿਕਲਦਾ ਹੈ? ਕਿਵੇਂ ਕੰਪੋਜੀਸ਼ਨਸ ਹੁੰਦੀਆਂ ਨੇ, ਕਿਵੇਂ ਨਾਇਕਰਾ ਨੂੰ you know click ਕਰਦਾ ਹੈ ਕਿ ਅਗਰ ਇਹ ਕੰਪੋਜੀਸ਼ਨ ਹੈ ਔਰ ਇਹਨੂੰ ਮੈਂ ਕਿਵੇਂ ਪਕੜਨਾ ਹੈ? ਕਿੰਨੀ ਵਾਰ 'ਚ ਤੁਸੀਂ ਹੈ ਨਾ ਲਾਈਕ Song ਨੂੰ ਕਰ ਦਿੰਦੇ ਹੋ ਕੰਪਲੀਟ?
ਸਟੂਡੀਓ ਸੈਸ਼ਨਸ ਮੇਰੇ ਪਰਸਨਲ ਫੇਵਰੇਟ ਸੈਸ਼ਨ, ਲਾਈਕ ਮੇਰਾ ਡੇ ਆਫ ਪਰਸਨਲ ਫੇਵਰੇਟ ਹੋ ਜਾਂਦਾ ਜਦ ਮੇਰਾ ਸਟੂਡੀਓ ਸੈਸ਼ਨ ਹੋਣਾ ਹੁੰਦਾ। ਅਤੇ ਸਾਡੇ ਸੌਂਗਸ ਲਾਈਕ ਇੱਦਾਂ ਹੁੰਦੇ ਕਿ ਉਮੇਸ਼ ਸਰ ਨਾਲ ਮੈਂ ਸਾਈਨ ਆ ਅਤੇ ਸਾਰੇ ਮਤਲਬ ਸੌਂਗਸ ਜਿਹੜੇ ਨੇ ਉਹੀ ਡਿਸਾਈਡ ਕਰਦੇ ਨੇ, ਅਤੇ ਆਪਾਂ ਟੀਮ ਬੈਠ ਕੇ ਜਿਵੇਂ ਕੁਛ ਲਿਰਿਕਸ ਹੁੰਦੇ ਆ ਅਤੇ ਉਸ 'ਤੇ ਡਿਸਕਸ਼ਨ ਹੁੰਦੀ ਹੈ ਅਤੇ ਕੰਪੋਜ਼ ਦੀ ਸਾਡੀ ਪ੍ਰੋਪਰ ਤਿਆਰੀ ਹੁੰਦੀ ਹੈ। ਲਾਈਕ ਮਿਊਜ਼ਿਕ ਡਾਇਰੈਕਟਰ ਨਾਲ ਆਪਾਂ ਬਹਿੰਦੇ ਹਾਂ ਅਤੇ ਉਹ ਪਹਿਲੇ ਮੈਨੂੰ ਸਿਖਾਉਂਦੇ ਨੇ ਕਿ ਕਿੱਦਾਂ ਕੀ ਕਰਨਾ ਹੈ, ਲਾਈਕ ਹਾਰਮੋਨੀਅਮ 'ਤੇ ਪ੍ਰੈਕਟਿਸ ਹੁੰਦੀ ਹੈ ਅਤੇ ਬਸ ਪ੍ਰੈਕਟਿਸ ਕਰਨ ਦੇ ਨਾਲ ਫਿਰ ਉਹ ਚੀਜ਼ ਜਦ ਗਲੇ 'ਚ ਉਤਰਨੀ ਉਤਰਨ ਲੱਗ ਜਾਂਦੀ, ਫਿਰ ਆਪਾਂ ਉਹਦੀ ਡਬਿੰਗ ਕਰਦੇ ਹਾਂ ਜੀ।
ਸੋ ਤੁਸੀਂ ਮਤਲਬ ਪੂਰੇ ਤਿਆਰ ਹੋ, ਹੈ ਨਾ, ਰੈਡੀ ਟੂ ਰੌਕ, ਰਾਈਟ? ਫਿਲਮਾਂ ਦੇ ਵਿੱਚ ਵੀ ਔਰ ਗਾਣਿਆਂ ਦੇ ਵਿੱਚ। ਗਾਣੇ ਹੈਗੇ ਨਾ ਤੁਹਾਡੇ ਫਿਲਮ 'ਚ?
ਨਹੀਂ, ਇਹਦੇ 'ਚ ਕੋਈ ਗਾਣਾ ਨਹੀਂ ਹੈਗਾ।
ਐਵੇਂ ਕਿਵੇਂ ਨਹੀਂ ਤੁਹਾਡਾ ਗਾਣਾ ਇਸ ਫਿਲਮ ਦੇ ਵਿੱਚ?
ਨੈਕਸਟ ਟਾਈਮ ਜ਼ਰੂਰ ਕਰਾਂਗੇ।
ਮਤਲਬ ਤੁਹਾਨੂੰ ਸਿਰਫ ਐਕਟਿੰਗ ਲਈ ਅਪਰੋਚ ਕੀਤਾ ਗਿਆ, ਰਾਈਟ? ਤੁਸੀਂ ਪੁੱਛਿਆ ਨਾ ਉਹਨਾਂ ਨੂੰ, ਯਾਰ ਮੇਰਾ ਇੱਕ ਅੱਧਾ ਗਾਣਾ ਤਾਂ ਰੱਖੋ?
ਪੁੱਛਿਆ ਸੀ ਯਾਰ, ਬਟ ਮਿਲਿਆ ਨਹੀਂ, ਪਰ ਨੈਕਸਟ ਟਾਈਮ ਜ਼ਰੂਰ।
ਸੋ ਇਸ ਫਿਲਮ ਦੇ ਜਿੰਨੇ ਵੀ ਗਾਣੇ ਨੇ, ਅਹ ਹਜੇ ਆਇਆ ਨਹੀਂ ਕੋਈ, ਹੈ ਨਾ? ਵੈਸੇ ਪਰਸਨਲੀ ਕਿਹੜੇ ਜਨਰ ਦਾ ਫੇਵਰੇਟ ਤੁਹਾਡਾ? ਦੋ ਤਿੰਨ ਤਾਂ ਹੋਣਗੇ ਹੀ ਗਾਣੇ ਫਿਲਮ ਦੇ।
ਹਾਂਜੀ, ਆਪਣਾ ਇੱਕ Song ਹੈਗਾ, ਉਹ ਹਜੇ ਆਏਗਾ, ਉਹ ਨੈਕਸਟ ਰਿਲੀਜ਼ ਹੈ, ਬਟ ਜਿਹੜਾ ਇਹਦਾ ਪਹਿਲਾ Song release ਹੋਇਆ ਕੁਰਬਾਨ ਦਾ, ਜੋ ਹੁੰਦਾ ਕੁਰਬਾਨ ਇਸ਼ਕ ਵਿੱਚ ਹੋ ਜਾਂਦਾ ਉਹਦਾ ਨਾਮ ਇਸ਼ਕ ਵਿੱਚ, ਉਹ ਗਾਣਾ ਬਹੁਤ ਵਧੀਆ ਹੈ ਅਤੇ ਅਪੀਲ ਕਰਾਂਗੀ ਪਲੀਜ਼ ਆ ਕੇ ਜ਼ਰੂਰ ਸੁਣੋ, ਬਹੁਤ ਵਧੀਆ Song।
That's good. Naiqra, ਪਿਆਰ ਕੀ ਹੈ ਤੁਹਾਡੇ ਲਈ?
ਪਿਆਰ ਸਰੈਂਡਰ ਹੀ ਹੈ। ਜਦ ਤੁਸੀਂ ਪਿਆਰ ਕਰਦੇ ਹੋ ਤਾਂ ਫਿਰ ਬਸ ਇਹੀ ਹੈ ਕਿ ਸਾਹਮਣੇ ਵਾਲੇ ਦੇ ਫਿਰ ਕੁਐਸਚਨਸ ਵੀ ਤੁਹਾਨੂੰ ਇਹ ਨਹੀਂ ਫੀਲ ਹੁੰਦੇ ਕਿ ਇਹ ਕਿਉਂ ਪੁੱਛ ਰਿਹਾ, ਇਹ ਕਿਉਂ ਕਰ ਰਿਹਾ ਜਾਂ ਇਹ ਕਿਉਂ ਕਰ ਰਹੀ ਹੈ। ਫਿਰ ਸਰੈਂਡਰ ਹੈ ਕਿ ਫਿਰ ਜੋ ਮਰਜ਼ੀ ਕਰ ਯਾਰ, ਮੈਂ ਤੇਰੀ ਹਾਂ, ਤੂੰ ਮੇਰਾ ਹੀ ਹੈ, ਫਿਰ it's not a big deal now.
ਮਤਲਬ ਕੁੜੀ ਵੱਲੋਂ ਸਰੈਂਡਰ, ਰਾਈਟ?
ਨਹੀਂ, ਦੋਨੋਂ ਪਾਸੋਂ। ਮੁਹੱਬਤ ਤਾਂ ਦੋਨੋਂ ਪਾਸੋਂ ਸਰੈਂਡਰ ਹੈ। ਇੱਕੋ ਪਾਸੇ ਸਰੈਂਡਰ ਹੋਏਗਾ ਤਾਂ ਫਿਰ ਉਹ ਪਿਆਰ ਨਹੀਂ ਹੈ, ਫਿਰ ਉਹ ਕੁਝ ਹੋਰ ਹੀ ਚੱਲ ਰਿਹਾ।
So Naiqra, what's your choice? ਅਗਰ ਤੁਸੀਂ ਸਪਨੋਂ ਕਾ ਰਾਜਾ ਕਿਵੇਂ ਦਾ ਹੋਣਾ ਚਾਹੀਦਾ Naiqra ਦਾ? ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ?
ਕੁਆਲਿਟੀਜ਼ ਇਹੀ ਕਿ ਰਿਸਪੈਕਟ ਕਰੇ ਵੱਡੇ ਛੋਟੇ ਸਭ ਦੀ, ਪ੍ਰੋਫੈਸ਼ਨ ਨਾ ਦੇਖੇ ਕਿਸ ਦਾ ਵੀ, ਸਭ ਨੂੰ ਰਿਸਪੈਕਟ ਕਰੇ ਔਰ ਓਨੈਸਟ ਹੋਏ ਐਂਡ ਪੇਸ਼ੈਂਸ। ਪੇਸ਼ੈਂਸ ਸਭ ਤੋਂ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਪੇਸ਼ੈਂਸ ਬਹੁਤ ਜ਼ਿਆਦਾ ਲੂਜ਼ ਕਰਦੇ ਜਾ ਰਹੇ ਐਵਰੀਬਡੀ। ਸੋ ਇਹੀ ਕੁਆਲਿਟੀਜ਼ ਹੈ, ਬਾਕੀ ਰੱਬ ਨੂੰ ਮੰਨਣ ਵਾਲਾ ਹੋਣਾ ਚਾਹੀਦਾ। ਯਾ।
ਸੋ ਆਪਣੇ ਪ੍ਰੋਫੈਸ਼ਨ ਦੇ ਵਿੱਚ ਪ੍ਰੈਫਰ ਕਰੋਗੇ ਜਾਂ ਆਊਟ ਆਫ ਆਪਣੀ ਇੰਡਸਟਰੀ? ਕਿਉਂਕਿ ਇਹ personal choice.
ਪਤਾ ਨਹੀਂ ਹੁਣ ਉਹ ਤਾਂ Parents ਨੂੰ ਹੀ ਪਤਾ ਹੈ।
Okay, you will go for arrange.
I don't know. Yeah, I guess definitely.
ਬਹੁਤ ਘੱਟ ਅੱਜ ਦੇ ਟਾਈਮ 'ਚ ਹੈ ਨਾ ਇਦਾਂ ਦੀ ਸਟੇਟਮੈਂਟਸ ਅਸੀਂ ਕੁੜੀਆਂ ਦੇ ਮੂੰਹੋਂ ਸੁਣਦੇ ਹਾਂ ਕਿ ਅਰੇਂਜ ਮੈਰਿਜ ਲਈ ਕੋਈ ਰੈਡੀ ਹੈ, ਰਾਈਟ? ਸੋ ਹੋਪ।
Profession 'ਚ ਬਿਜ਼ੀ ਆ ਨਾ, ਫਿਰ ਉਹ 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 ਮੈਨੂੰ ਲੱਗਦਾ ਉਹ ਡਿਪਾਰਟਮੈਂਟ ਪੇਰੈਂਟਸ ਦਾ ਹੀ ਹੈ।
ਕਦੀ ਕਦੀ ਐਵੇਂ ਨਹੀਂ ਤੁਹਾਨੂੰ ਲੱਗਿਆ ਕਿ ਯਾਰ ਮਤਲਬ ਮੈਂ ਕੋਈ ਕਿਸੇ ਤੇ ਕ੍ਰਸ਼ ਹੋ ਰਿਹਾ ਹੈ, ਜਾਂ ਮੈਂ ਮਤਲਬ ਬਾਲੀਵੁੱਡ ਇੰਡਸਟਰੀ 'ਚ ਵੀ ਹੋ ਸਕਦਾ, ਆਪਣੀ ਇੰਡਸਟਰੀ 'ਚ ਵੀ ਹੋ ਸਕਦਾ, ਕਦੇ ਇੱਦਾਂ ਦਾ ਕੁਝ ਫੀਲ ਨਹੀਂ ਹੋਇਆ? ਕਿਉਂਕਿ ਤੁਸੀਂ you are very introvert, I am damn sure ਕਿ ਤੁਸੀਂ ਜਵਾਬ ਨਹੀਂ ਦਓਗੇ, ਬਟ ਫਿਰ ਵੀ <laughs> ਕਦੇ ਲੱਗਿਆ ਨਹੀਂ ਇੱਦਾਂ?
ਬਚਪਨ 'ਚ ਹੁੰਦੇ ਸੀ, ਹਾਂਜੀ। ਲਾਈਕ ਕੁਛ ਦੇਖਾ, like S R K sir is ਦਾ, ਮੈਨੂੰ ਲੱਗਦਾ ਇੱਕ ਹਰ ਕੁੜੀ ਦਾ ਕ੍ਰਸ਼ ਹੈ। He is like romance king of Bollywood and I guess this world only, ਕਿ ਉਹਨਾਂ ਜੈਸਾ romance ਨਹੀਂ ਕੋਈ ਕਰ ਸਕਦਾ। ਸੋ ਠੀਕ ਹੈ, ਕ੍ਰਸ਼ ਬਸ ਇੱਦਾਂ ਹੀ ਹੈ ਐਸ ਆਰ ਕੇ ਸਰ। ਔਰ ਬਾਕੀ ਤੁਸੀਂ ਸਹੀ ਕਿਹਾ, ਮੈਂ ਇਸ ਮਾਮਲੇ 'ਚ ਬਹੁਤ Introvert ਹਾਂ। I am so much.
ਕੋਈ ਨਾ Naiqra, ਬਹੁਤ ਖੁੱਲ੍ਹਾ ਟਾਈਮ ਕੱਢ ਕੇ ਤੁਹਾਡੇ ਨਾਲ ਗੱਲਾਂ ਕਰਾਂਗੇ ਆਪਾਂ, ਜ਼ਰੂਰ ਕਰਾਂਗੇ, ਵੈਰੀ ਸੂਨ ਕਰਾਂਗੇ, ਤੇ ਉਮੀਦ ਕਰਦੇ ਕਿ ਤੁਹਾਡੇ ਕਿਰਦਾਰ ਨੂੰ ਲੋਕ ਬਹੁਤ ਪਸੰਦ ਕਰਨ। ਤੇ ਜਾਂਦੇ ਜਾਂਦੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਜਾਂਦੇ ਜਾਂਦੇ ਇਹੀ ਕਹਾਂਗੀ ਕਿ ਮੈਂ ਤੇਰੇ ਕੁਰਬਾਨ ਆ ਰਹੀ ਹੈ ਟਵੰਟੀ ਥਰਡ ਮਈ ਨੂੰ, ਸਾਰੇ ਜਣਿਆਂ ਨੇ ਜ਼ਰੂਰ ਦੇਖਣ ਜਾਣਾ ਹੈ ਤੇ ਫੈਮਿਲੀ ਓਰੀਐਂਟਡ ਮੂਵੀ ਹੈ, Full On Romance ਹੋਏਗਾ ਔਰ ਇੱਕ ਬਹੁਤ ਸਵੀਟ ਜਿਹੀ ਲਵ ਸਟੋਰੀ ਹੈ ਐਂਡ ਮੈਂ ਪ੍ਰੋਮਿਸ ਕਰਦੀ ਹਾਂ ਐਂਡ ਵਿੱਚ ਜ਼ਰੂਰ ਤੁਹਾਨੂੰ ਇਮੋਸ਼ਨਸ ਫੀਲ ਹੋਣਗੀਆਂ ਤੇ ਸਾਰਿਆਂ ਨੇ ਜ਼ਰੂਰ ਜਾਣਾ। Thank you so much.
Thank you, Naiqra, thank you for your precious time. So ਇਹ ਸੀ ਜੀ ਮੇਰੇ ਨਾਲ Naiqra Dhillon, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਅਸੀਂ। ਬਹੁਤ ਸੋਹਣਾ ਕਿਰਦਾਰ, ਬਹੁਤ ਸੋਹਣੀ ਫਿਲਮ ਲੈ ਕੇ ਆ ਰਹੇ ਨੇ, ਸੋ ਤੁਸੀਂ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਪਹੁੰਚਣਾ ਫਿਲਮ ਦੇਖਣ ਦੇ ਲਈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।